ਤੁਸੀਂ ਦੇਖ ਰਹੇ ਹੋ S M Z News, ਮੈਂ ਹਾਂ ਭੁਪਿੰਦਰ ਸਿੰਘ। ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਭਖਦੀ ਸਿਆਸਤ ਦੇ ਵਿੱਚ। ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਾਂਗੇ ਦੇਸ਼ ਦੁਨੀਆ ਦੀ ਅਤੇ ਸਿਆਸਤ ਦੇ ਨਾਲ ਜੁੜੀ ਹੋਈ ਗੱਲਬਾਤ ਕਰਾਂਗੇ, ਪਰ ਉਸ ਤੋਂ ਪਹਿਲਾਂ ਆਪਾਂ ਸਵਾਗਤ ਕਰ ਲੈਂਦੇ ਹਾਂ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ ਦਾ। ਵਰਿੰਦਰ ਜੀ, ਤੁਹਾਡਾ ਸਵਾਗਤ ਹੈ ਪ੍ਰੋਗਰਾਮ ਭਖਦੀ ਸਿਆਸਤ ਦੇ ਵਿੱਚ।
ਭੁਪਿੰਦਰ ਜੀ, ਬਹੁਤ ਬਹੁਤ ਧੰਨਵਾਦ।
ਵਰਿੰਦਰ ਜੀ, ਜਿਸ ਤਰ੍ਹਾਂ ਕਿ ਸਿਆਸਤ ਦੀ ਗੱਲ ਕੀਤੀ ਹੈ, ਸਿਆਸਤ ਦੀ ਇਸ ਗੱਲ ਦੇ ਵਿੱਚ ਮੈਂ ਸੁਣਿਆ ਕਿ ਆਪ ਦੇ ਕਨਵੀਨਰ ਜਿਹੜੇ ਅਰਵਿੰਦ ਕੇਜਰੀਵਾਲ ਨੇ, ਦਿੱਲੀ ਦੇ ਮੁੱਖ ਮੰਤਰੀ ਨੇ, ਉਹਨਾਂ ਨੂੰ ਦੁਬਾਰਾ ਸੰਮਣ ਭੇਜੇ ਗਏ ਨੇ ਤੇ ਉਹ ਮੁੜ ਫਿਰ ਮਤਲਬ ਪੇਸ਼ ਨਹੀਂ ਹੋਏ ਹੈਗੇ।
ਭੁਪਿੰਦਰ ਜੀ, ਮਾਮਲਾ ਜਿਹੜਾ ਸਭ ਨੂੰ ਪਤਾ ਹੀ ਹੈ
ਜੀ,
ਆਬਕਾਰੀ ਨੀਤੀ ਨੂੰ ਲੈ ਕੇ ਜਿਹੜਾ ਮਨੀ ਲਾਂਡਰਿੰਗ ਦਾ ਮਾਮਲਾ ਮੁੱਦਾ ਉੱਠਿਆ ਹੋਇਆ ਹੈ, ਉਸ ਦੇ ਵਿੱਚ ਆ ਪਹਿਲਾਂ ਵੀ ਨਵੰਬਰ ਔਰ ਦਸੰਬਰ ਦੇ ਵਿੱਚ ਵੀ ਉਹਨਾਂ ਨੂੰ ਸੱਦਾ ਪੱਤਰ ਭੇਜਿਆ ਗਿਆ ਸੀ ਵੀ ਆਓ ਜੀ, ਤੁਹਾਡੇ ਤੋਂ ਪੁੱਛਗਿੱਛ ਕਰਨੀ ਹੈ।
ਜੀ ਜੀ ਜੀ।
ਤੇ ਹੁਣ ਤਿੰਨ ਜਨਵਰੀ ਯਾਨੀ ਕਿ ਅੱਜ ਵੀ ਉਹਨਾਂ ਦਾ ਇੱਥੇ ਪੇਸ਼ ਹੋਣ ਵਾਸਤੇ ਸੱਦਾ ਪੱਤਰ ਭੇਜਿਆ ਗਿਆ ਸੀਗਾ, ਸੰਮਨ ਘੱਲੇ ਗਏ ਸੀਗੇ।
ਜੀ ਜੀ
ਪਰ ਜਿਸ ਢੰਗ ਨਾਲ ਪਿਛਲੇ ਦੋ ਵਾਰੀ ਦੀ ਤਰ੍ਹਾਂ ਉਹਨਾਂ ਨੇ ਆਪਣੇ ਵਕੀਲ ਦੇ ਰਾਹੀਂ ਚਿੱਠੀ ਭੇਜਤੀ ਸੀ ਈਡੀ ਨੂੰ ਕਿ ਭਾਈ ਅਸੀਂ ਤੇ ਕੋਆਪਰੇਟ ਕਰਨ ਨੂੰ ਪੂਰੀ ਤਰ੍ਹਾਂ ਤਿਆਰ ਹਾਂ, ਪੂਰੀ ਤਰ੍ਹਾਂ ਸਹਿਯੋਗ ਕਰਨ ਨੂੰ ਤਿਆਰ ਹਾਂ, ਪਰ ਜਿਹੜਾ ਤੁਹਾਡਾ ਇਹ ਜਿਹੜਾ ਸੱਦਾ ਹੈਗਾ, ਇਹ ਸੰਮਣ ਤੁਸੀਂ ਘੱਲੇ ਨੇ, ਇਹ ਗੈਰ ਕਾਨੂੰਨੀ ਨੇ, ਸਿਆਸਤ ਤੋਂ ਪ੍ਰਭਾਵਿਤ ਨੇ।
ਜੀ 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 ਜੀ।
ਸੋ ਉਸੇ ਤਰੀਕੇ ਨਾਲ ਹੁਣ ਅੱਜ ਵੀ ਉਹਨਾਂ ਨੇ ਚਿੱਠੀ ਘੱਲਤੀ ਆਪਣੇ ਵਕੀਲ ਦੇ ਰਾਹੀਂ।
ਜੀ ਜੀ
ਹੁਣ ਗੱਲ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਇਹ ਸਾਰਾ ਮਾਮਲਾ ਭਖਿਆ ਹੋਇਆ,
ਜੀ,
ਹੁਣ ਕਈ ਲੋਕਾਂ ਦਾ ਤੇ ਇਹ ਵੀ ਕਹਿਣਾ ਹੈ ਕਿ ਭਾਈ ਇਹਦੇ ਵਿੱਚ ਜਿਹੜਾ ਗ੍ਰਿਫਤਾਰ ਕੀਤੇ ਜਾ ਸਕਦੇ ਨੇ ਅਰਵਿੰਦ ਕੇਜਰੀਵਾਲ।
ਜੀ
ਦੇਖੋ, ਗੱਲ ਪਤਾ ਕੀ ਹੈ, ਹੁਣ ਝਾਰਖੰਡ ਦੇ ਮੁੱਖ ਮੰਤਰੀ ਹੇਮੰਤ ਸੋਰੇਨ, ਉਹਨਾਂ ਨੂੰ ਵੀ ਉਹ ਜਿਹੜੀ ਗੈਰ ਕਾਨੂੰਨੀ ਮਾਈਨਿੰਗ ਦੇ ਕੇਸ ਦੇ ਵਿੱਚ ਈਡੀ ਵੱਲੋਂ ਸੰਮਨ ਘੱਲੇ ਗਏ ਸਨ।
ਹੂੰ ਜੀ।
ਇਹਨਾਂ ਨੂੰ ਤੇ ਸਿਰਫ ਆ ਤੀਜਾ ਸੰਮਨ ਸੀਗਾ। ਉਹ ਜਿਹੜੇ ਹੇਮੰਤ ਸੋਰੇਨ ਸੀ, ਸੱਤ ਸੰਮਨ ਘੱਲੇ ਗਏ ਜੀ, ਇੱਕ ਤੋਂ ਬਾਅਦ ਪਹਿਲਾ, ਦੂਜਾ, ਤੀਜਾ, ਸੱਤ ਸੰਮਨ ਜਿਹੜੇ ਆ ਉਹਨਾਂ ਨੂੰ ਭੇਜੇ ਗਏ।
ਜੀ
ਤੇ ਹੁਣ ਸੱਤਵੇਂ ਤੋਂ ਬਾਅਦ ਜਿਹੜੀ ਹੁਣ ਉਹਨਾਂ ਤੇ ਦਸ ਟਿਕਾਣਿਆਂ ਤੇ ਰੇਡ ਵੀ ਕੀਤੀ ਗਈ।
ਜੀ।
ਸੋ ਕਈ ਲੋਕਾਂ ਦਾ ਇਹ ਕਹਿਣਾ ਹੈ, ਕਈ ਜਿਹੜੇ ਸਿਆਸੀ ਮਾਹਰ ਨੇ ਉਹਨਾਂ ਨੇ ਕਹਿਣਾ ਸੀਗਾ ਕਿ ਭਾਈ ਇਹ ਜਿਹੜਾ ਹੈਗਾ ਮਾਮਲਾ ਹੋਰ ਭਖੇਗਾ, ਹੋ ਸਕਦਾ ਅਰਵਿੰਦ ਕੇਜਰੀਵਾਲ ਜਿਹੜੇ ਆ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਸਕੇ ਸਕਦਾ।
ਹੂੰ ਹੂੰ ਜੀ
ਦੇਖੋ, ਗੱਲ ਪਤਾ ਕੀ ਹੈ, ਇਹਦੇ ਵਿੱਚ ਜਿਸ ਢੰਗ ਨਾਲ ਹੁਣ ਲੋਕ ਸਭਾ ਦੀਆਂ ਚੋਣਾਂ ਆ ਰਹੀਆਂ ਨੇ, ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਢੰਗ ਨਾਲ ਤਿੰਨ ਸੰਮਣ ਪਹਿਲਾਂ ਭੇਜੇ ਗਏ ਨੇ, ਹੁਣ ਫੇਰ ਸੱਦਾ ਪੱਤਰ ਭੇਜਿਆ ਜਾਵੇ ਤੇ ਚੌਥੀ ਵਾਰੀ ਜਾਂ ਪੰਜਵੀਂ ਵਾਰੀ।
ਜੀ, ਹੂੰ
ਹੋ ਸਕਦਾ ਹੈ, ਕਈਆਂ ਦਾ ਇਹ ਕਹਿਣਾ ਕਿ ਹੋ ਸਕਦਾ ਹੈ ਕਿ ਚੋਣਾਂ ਦੇ ਨੇੜੇ ਲੋਕ ਸਭਾ ਦਾ ਜਿਹੜਾ ਪ੍ਰਚਾਰ ਦੇ ਦੌਰਾਨ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਸਕੇ।
ਹੂੰ
ਕਈਆਂ ਕਈ ਵਾਰੀ ਪਿੱਛੇ ਅਬ ਤੁਸੀਂ ਸੁਣਿਆ ਹੋਣਾ ਜੀ, ਕਈ ਵਾਰੀ ਗੱਲਾਂ ਵੀ ਉੱਠੀਆਂ ਸੀਗੀਆਂ ਕਿ ਹੁਣ ਜਿਹੜੇ ਅਰਵਿੰਦ ਕੇਜਰੀਵਾਲ ਦੇ ਧਰਮ ਪਤਨੀ ਨੇ ਸੁਨੀਤਾ ਆਪਣੇ ਕੇਜਰੀਵਾਲ, ਉਹਨਾਂ ਨੂੰ ਮੁੱਖ ਮੰਤਰੀ ਬਣਾਇਆ ਜਾ ਸਕਦਾ।
ਜੀ ਜੀ ਜੀ
ਦੇਖੋ, ਪ੍ਰੋਵੀਜ਼ਨ ਤੇ ਹੈ, ਪ੍ਰੋਵੀਜ਼ਨ ਇਹ ਹੁੰਦਾ ਹੈ ਕਿ ਕੋਈ ਵੀ ਪਾਰਟੀ ਕਿਸੇ ਵੀ ਬੰਦੇ ਨੂੰ ਸੀਐਮ ਜਾਂ ਮੰਤਰੀ ਬਣਾ ਸਕਦੀ ਹੈ। ਸ਼ਰਤ ਸ਼ਰਤ ਕੀ ਹੈ?
ਜੀ
ਸ਼ਰਤ ਇਹ ਹੈ ਕਿ ਉਹਨਾਂ ਨੂੰ ਉਸ ਸਟੇਟ ਦੇ ਵਿੱਚ ਛੇ ਮਹੀਨਿਆਂ ਦੇ ਵਿੱਚ ਵਿੱਚ ਉਹ ਜਿਹੜੀਆਂ ਚੋਣ ਜਿਹੜੀ ਹੈ ਉਹਦੇ ਵਿੱਚ ਮਤਲਬ ਐਮਪੀ ਮਤਲਬ ਐਮਐਲਏ ਦੀ ਚੋਣ ਜਿਹੜੀ ਆ ਉਹ ਜਿੱਤਣੀ ਹੁੰਦੀ ਹੈ।
ਹੂੰ ਜੀ
ਛੇ ਮਹੀਨੇ ਵਾਸਤੇ ਉਹ ਬਣਾ ਸਕਦੇ ਨੇ। ਅਗਰ ਕੋਈ ਸੀ, ਕਈ ਵਾਰੀ ਇਹ ਦੇਖਣ ਨੂੰ ਮਿਲਿਆ ਕਿ ਜਿਹੜੇ ਕਿਸੇ ਪਾਰਟੀ ਦੇ ਜਿਹੜੇ ਐਮਐਲਏ ਹੈਗੇ ਆ, ਉਹ ਉਹਨਾਂ ਤੋਂ ਰਿਜ਼ਾਈਨ ਦਵਾ ਕੇ ਉਸ ਹਲਕੇ ਦੇ ਵਿੱਚੋਂ ਉੱਥੋਂ ਦੁਬਾਰਾ ਚੋਣ ਜਿਹੜੀ ਹੈ ਉੱਥੋਂ ਮਤਲਬ ਲੜਵਾ ਸਕਦੇ ਨੇ, ਜਿਤਵਾ ਸਕਦੇ ਨੇ। ਤਾਂ ਇਹ ਚੀਜ਼ ਪੋਸੀਬਲ ਹੋ ਸਕਦੀ ਹੈ, ਪਰ ਇਹ ਤੇ ਦੇਖੋ ਸਮਾਂ ਹੀ ਦੱਸੇਗਾ ਕਿ ਕੀ ਅੱਗੋਂ ਸਟ੍ਰੈਟਜੀ ਬਣ ਸਕਦੀ ਹੈ।
ਜੀ
ਇਹ ਵੀ ਸੁਣਨ ਨੂੰ ਆਇਆ ਸੀ ਜੇ ਗ੍ਰਿਫਤਾਰ ਹੁੰਦੇ ਨੇ ਅਰਵਿੰਦ ਕੇਜਰੀਵਾਲ ਤੇ ਅੰਦਰੋਂ ਹੀ ਜੇਲ੍ਹ ਦੇ ਅੰਦਰੋਂ ਹੀ ਸਾਰਾ ਆਪਰੇਟ ਕਰਨਗੇ।
ਜੀ ਜੀ
ਇਹ ਚੀਜ਼ਾਂ ਜੋ ਸੁਣਨ ਨੂੰ ਮਿਲੀਆਂ ਸੀਗੀਆਂ।
ਜੀ
ਸੋ ਇਹ ਵੀ ਦੇਖਣ ਨੂੰ ਮਿਲਿਆ, ਇਹ ਵੀ ਸੁਣਨ ਨੂੰ ਮਿਲਦਾ ਪਿਆ ਕਿ ਜਿਸ ਢੰਗ ਨਾਲ ਲੋਕ ਸਭਾ ਦੀਆਂ ਚੋਣਾਂ ਆ ਰਹੀਆਂ ਨੇ, ਉਹਨਾਂ ਦੇ ਪਰ ਚੋਣ ਪ੍ਰਚਾਰ ਨੂੰ ਲੈ ਕੇ ਕਿਤੇ ਨਾ ਕਿਤੇ ਜਿਹੜੀ ਹੈ ਸਿਆਸਤ ਜਿਹੜੀ ਦੂਜੀ ਧਿਰ ਹੈ ਉਹ ਕਰ ਰਹੀ ਹੈ।
ਜੀ
ਦੂਜੇ ਪਾਸੇ ਵਿਰੋਧੀ ਜਿਹੜੇ ਹੈਗੇ ਨੇ ਉਹ ਇਹ ਸਭ ਮੁੱਦੇ ਨੂੰ ਚੁੱਕ ਰਹੇ ਨੇ।
ਜੀ
ਠੀਕ ਹੈ, ਬਾਕੀ ਗੱਲ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਹੁਣ ਸਮਾਂ ਜਿਹੜਾ ਹੈਗਾ ਉਹ ਆਉਣ ਵਾਲਾ ਉਹੀ ਦੱਸੇਗਾ ਕਿ ਕੀ ਕੁਝ ਹੋ ਸਕਦਾ ਹੈ, ਕਿਉਂਕਿ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਹੁਣ Punjab ਦੀ ਜੇ ਆਪਾਂ ਗੱਲ ਕਰੀਏ, Punjab ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਵਾਸਤੇ ਵੰਡ ਜਿਸ ਢੰਗ ਨਾਲ ਟਿਕਟਾਂ ਦੀ ਹੋਣੀ ਹੈ, ਹੁਣ ਕੌਮੀ ਪੱਧਰ ਤੇ ਦੋ ਜਿਹੜੇ ਹੈਗੇ ਨੇ ਵੱਡੇ ਆਗੂ ਜਿਹੜੇ Congress ਦੇ ਹੈਗੇ ਆ, ਮੱਲਿਕਾਰਜੁਨ ਖੜਗੇ Congress ਵੱਲੋਂ ਪ੍ਰਧਾਨ ਜਿਹੜੇ ਹੈਗੇ ਨੇ, Aam Aadmi Party ਦੇ ਕਨਵੀਨਰ ਔਰ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ Aam Aadmi Party ਵੱਲੋਂ।
ਹੂੰ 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 ਜੀ ਹੂੰ
Punjab ਦੇ ਵਿੱਚ ਜਿਹੜੀ ਵੰਡ ਹੋਣੀ ਇਹਨਾਂ ਨੇ ਦੋਨਾਂ ਨੇ ਮਿਲ ਕੇ ਕਰਨੀ ਹੈ। ਜੇ ਅਰਵਿੰਦ ਕੇਜਰੀਵਾਲ ਅੰਦਰ ਮੰਨ ਲਓ ਜਾਂਦੇ ਨੇ ਤੇ ਹੋ ਸਕਦਾ ਕਿ ਇਹ ਸਭ ਚੀਜ਼ਾਂ ਜਿਹੜੀਆਂ ਨੇ ਉਹ ਕਿਸ ਢੰਗ ਨਾਲ ਹੋਣਗੀਆਂ ਜਾਂ ਉਹ ਕਿਸ ਢੰਗ ਨਾਲ ਡਿਊਟੀਆਂ ਕਿਹਦੀਆਂ ਲਾਉਣਗੇ ਜਾਂ ਕੀ ਕਰਨਗੇ, ਇਹ ਤੇ ਸਮਾਂ ਦੱਸੇਗਾ।
ਜੀ ਹੂੰ ਜੀ ਜੀ
ਪਰ ਇਸ ਵੇਲੇ ਜੋ ਹਾਲਾਤ ਬਣੇ ਹੋਏ ਨੇ ਸੂਬੇ ਦੇ ਵਿੱਚ, ਕਿਉਂਕਿ ਸੂਬੇ ਦੇ ਵਿੱਚ ਜਿਹੜੀ ਇੱਥੋਂ ਸਟੇਟ ਦੀ ਸੂਬੇ ਦੀ ਲੀਡਰਸ਼ਿਪ ਹੈ, Congress ਦੀ ਹੈ ਖਾਸ ਤੌਰ ਤੇ ਜਾਂ Aam Aadmi Party ਦੀ ਹੈ, ਉਹ ਨਹੀਂ ਚਾਹੁੰਦੀ ਕਿ ਉਹ ਕਹਿੰਦੇ ਜੀ ਅਸੀਂ ਤੇ ਤੇਰਾਂ ਦੇ ਤੇਰਾਂ ਸੀਟਾਂ ਜਿਹੜੀਆਂ ਉਹ ਜਿੱਤ ਲਾਂਗੇ ਜੀ ਅਸੀਂ ਆਪਣੇ ਪੱਧਰ ਤੇ।
ਹੂੰ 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 ਜੀ।
ਪਰ ਜਿਹੜੇ ਵੱਡੀ ਲੀਡਰਸ਼ਿਪ ਹੈ ਦਿੱਲੀ 'ਚ ਬੈਠੀ, ਹੁਣ ਉਹਨਾਂ ਨੇ ਡਿਸਾਈਡ ਕਰਨਾ ਹੈ ਵੀ ਆਪਾਂ ਕਿਸ ਢੰਗ ਨਾਲ ਵੰਡ ਕਰਨੀ ਹੈਗੀ ਸੀਟਾਂ ਦੀ, ਉਹਨਾਂ ਨੇ ਫੈਸਲੇ ਕਰਨੇ ਨੇ।
ਜੀ ਜੀ
ਫਿਰ ਖੈਰ ਇਹ ਤੇ ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਅਰਵਿੰਦ ਕੇਜਰੀਵਾਲ ਜਿਸ ਢੰਗ ਨਾਲ ਅੱਜ ਪੇਸ਼ ਨਹੀਂ ਹੋਏ ਪਹਿਲਾਂ ਵਾਰ ਦੀ ਤਰ੍ਹਾਂ, ਪਹਿਲਾਂ ਦੋ ਵਾਰ ਵੀ ਨਹੀਂ ਹੋਏ, ਅੱਜ ਵੀ ਪੇਸ਼ ਨਹੀਂ ਹੋਏ, ਹੁਣ ਈਡੀ ਕੀ ਸਟੈਪ ਲੈਂਦੀ ਹੈ, ਠੀਕ ਹੈ, ਕੀ ਹੋ ਸਕਦਾ ਕਿ ਹੋਰ ਸੰਮਣ ਉਹਨਾਂ ਨੂੰ ਭੇਜੇ ਜਾਂ ਕਿਸੇ ਤਰੀਕੇ ਦੇ ਨਾਲ ਕਾਨੂੰਨੀ ਸਹਾਇਤਾ ਜਾਂ ਅਦਾਲਤ 'ਚ ਪੇਸ਼ ਹੋ ਕੇ ਕੋਈ ਮਤਲਬ ਅਦਾਲਤੀ ਕੋਈ ਨੋਟੀਫਿਕੇਸ਼ਨ ਜਾਂ ਅਦਾਲਤੀ ਕੋਈ ਆਰਡਰ ਲੈ ਕੇ ਕੋਈ ਫਰਦਰ ਜਿਹੜਾ ਹੈਗਾ ਪ੍ਰੋਸੀਡਿੰਗ ਸ਼ੁਰੂ ਕਰੇ।
ਜੀ ਜੀ, ਜੀ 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 ਜੀ
ਇਹ ਤੇ ਆਉਣ ਵਾਲਾ ਸਮਾਂ ਦੱਸੇਗਾ।
ਜੀ ਜੀ ਵਰਿੰਦਰ ਜੀ, ਅਗਲਾ ਕੁਐਸਚਨ ਵੀ ਮੇਰਾ ਇਸੇ ਪਾਰਟੀ ਦੇ ਨਾਲ ਹੀ ਜੁੜਿਆ ਹੋਇਆ, Aam Aadmi Party ਦੇ ਨਾਲ ਹੀ ਜੁੜਿਆ, ਪਰ Punjab ਦੇ ਨਾਲ ਜੁੜਿਆ ਹੋਇਆ ਵਾ। ਅਤੇ ਆਪਣੇ ਜਿਹੜੇ Punjab ਦੇ ਮੁੱਖ ਮੰਤਰੀ ਨੇ, ਮੈਂ ਸੁਣਿਆ ਕਿ ਉਹ ਵਿਪਾਸਨਾ 'ਤੇ ਚਲੇ ਗਏ ਨੇ, ਅਤੇ ਕਿੱਥੇ ਗਏ ਨੇ ਉਹ ਵਿਪਾਸਨਾ 'ਤੇ ਅਤੇ ਕਿਉਂ ਚਲੇ ਗਏ ਨੇ, ਇਹਦੇ 'ਤੇ ਮਾੜਾ ਜਿਹਾ ਚਾਨਣਾ ਜ਼ਰੂਰ ਪਾਓ।
ਜੀ। ਭੁਪਿੰਦਰ ਜੀ, ਜਿਸ ਢੰਗ ਨਾਲ ਤੁਸੀਂ ਸਵਾਲ ਪੁੱਛਿਆ ਹੈ ਕਿ ਮੈਨੂੰ ਲੱਗਦਾ ਤੁਹਾਡਾ ਵੀ ਵਿਪਾਸਨਾ ਨੂੰ ਲੈ ਕੇ ਨਾ ਕਾਫੀ ਰੁਚੀ ਨਜ਼ਰ ਆ ਰਹੀ ਹੈ, ਕਿਤੇ ਤੁਸੀਂ ਤਾਂ ਨਹੀਂ ਜਾਣਾ ਹੈਗਾ ਵਿਪਾਸਨਾ ਦੇ?
ਜੀ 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 ਨਹੀਂ, ਕਿਤੇ ਕਿਤੇ ਠੀਕ ਹੈ ਵੀ ਬੰਦੇ ਨੂੰ ਕਰ ਲੈਣੀ ਚਾਹੀਦੀ ਆ, ਹਾਂ, ਮੈਡੀਟੇਸ਼ਨ ਕਰਨੀ ਚਾਹੀਦੀ ਆ, ਪਰ ਕੰਮ ਛੱਡ ਕੇ ਨਹੀਂ ਕਰਨੀ ਚਾਹੀਦੀ।
ਜੀ। ਦੇਖੋ, ਗੱਲ ਇਹ ਹੈ ਕਿ ਮੈਡੀਕਲ ਜਿਹੜੀ ਰਿਸਰਚ ਹੋਈ ਹੈ ਉਹਦੇ 'ਚ ਵੀ ਦੱਸਿਆ ਗਿਆ ਕਿ ਜਿਹੜੀ ਮੈਡੀਟੇਸ਼ਨ ਹੈ, ਧਿਆਨ ਯੋਗ ਹੈ, ਇਹਦੇ ਨਾਲ ਕਾਫੀ ਅਸਰ ਪੈਂਦਾ ਬਹੁਤ ਜ਼ਿਆਦਾ।
ਜੀ
ਬਹੁਤ ਸਾਰੀਆਂ ਵੱਡੀਆਂ ਵੱਡੀਆਂ ਯੂਨੀਵਰਸਿਟੀਜ਼ ਜਿਹੜੀਆਂ ਹੈਗੀਆਂ ਨੇ ਉੱਥੇ ਰਿਸਰਚ ਹੋਈ ਹੈ ਅਤੇ ਕਾਫੀ ਜਿਹੜੇ ਹੈਗੇ ਆ ਮਾਨਸਿਕ ਤੌਰ 'ਤੇ ਬੰਦਾ ਸਟਰੋਂਗ ਹੁੰਦਾ ਹੀ ਹੁੰਦਾ ਹੈ, ਫੋਕਸ ਉਹਦਾ ਵੱਧਦਾ ਹੈ।
ਜੀ ਜੀ ਜੀ
ਇਹਦੇ ਨਾਲ ਨਾਲ ਬ੍ਰੇਨ ਦੇ ਬਹੁਤ ਸਾਰੇ ਨਿਊਰੋਨਸ ਜਿਹੜੇ ਨੇ ਉਹ ਐਕਟੀਵੇਟ ਹੁੰਦੇ ਨੇ, ਉਹਨਾਂ ਦੀ ਜਿਹੜੀ ਕੈਪੈਸਿਟੀ ਹੈ ਬ੍ਰੇਨ ਦੀ ਉਹ ਵੱਧਦੀ ਹੈ।
ਜੀ ਜੀ
ਇਸ ਕਰਕੇ ਜਿਹੜਾ ਧਿਆਨ ਹੈ, ਮੈਡੀਟੇਸ਼ਨ ਹੈ, ਬਹੁਤ ਜ਼ਿਆਦਾ ਜ਼ਰੂਰੀ ਹੈਗੀ ਹੈ।
ਵੀ ਜ਼ਰੂਰੀ ਹੈ। ਜੀ
ਦੂਸਰੀ ਗੱਲ ਇਹ ਹੈ ਕਿ ਜਿਸ ਢੰਗ ਨਾਲ ਹੁਣ ਅਰਵਿੰਦ ਕੇਜਰੀਵਾਲ ਹੋਈ ਆਨੰਦਗੜ੍ਹ ਵਿਖੇ ਹੁਸ਼ਿਆਰਪੁਰ ਦੇ ਲਾਗੇ ਜਿਹੜਾ ਪਿੰਡ ਹੈ ਉੱਥੇ ਵਿਪਾਸਨਾ 'ਤੇ ਗਏ ਸੀਗੇ, ਮੈਡੀਟੇਸ਼ਨ ਉਹਨਾਂ ਨੇ ਦਸ ਦਿਨਾਂ ਦੀ ਕੀਤੀ।
ਜੀ ਉੱਥੇ ਜੀ ਜੀ
ਅਤੇ ਹੁਣ ਅੱਜ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਹੋਰੀ ਵੀ ਆਂਧਰ ਪ੍ਰਦੇਸ਼ ਦੇ ਵਿਸ਼ਾਖਾਪਟਨਮ ਵਿਖੇ ਕੋਈ ਹੋਊਗਾ ਉੱਥੇ ਕੋਈ ਮੈਡੀਟੇਸ਼ਨ ਸੈਂਟਰ, ਉੱਥੇ ਗਏ ਨੇ।
ਜੀ ਜੀ ਜੀ
ਕਹਿੰਦੇ ਜੀ ਲਓ ਜੀ, ਸਾਡੇ ਜਿਹੜੇ ਹੈ ਬੌਸ ਨੇ ਜਾਂ ਸਾਡੇ ਦਿੱਲੀ ਦੇ ਮੁੱਖ ਮੰਤਰੀ ਸਾਡੇ ਹੈੱਡ ਨੇ ਜਿਹੜੇ, ਜੋ ਧਿਆਨ ਯੋਗ ਕਰਕੇ ਉਹ ਨਵੀਂ ਊਰਜਾ ਨਾਲ ਭਰ ਸਕਦੇ ਨੇ ਤੇ ਮੈਂ ਵੀ ਨਵੀਂ ਊਰਜਾ ਨਾਲ ਭਰਨਾ।
ਜੀ ਜੀ ਜੀ
ਖੈਰ ਇਹ ਤੇ ਅਰਵਿੰਦ ਕੇਜਰੀਵਾਲ ਹੋਰਾਂ ਨੂੰ ਪਤਾ ਹੋਊਗਾ, ਕਿਉਂਕਿ ਜਿਹੜੀ ਸਿਆਸਤ ਹੈ ਬੜੀ ਸਟ੍ਰੈਸ ਦੇਣ ਵਾਲੀ ਚੀਜ਼ ਹੁੰਦੀ ਹੈ, ਉਹ ਕਿੰਨੀ ਕੁ ਊਰਜਾ ਨਾਲ ਭਰੇ ਨੇ ਇਹ ਉਹਨਾਂ ਨੂੰ ਪਤਾ ਹੋਊਗਾ।
ਜੀ ਬਿਲਕੁਲ। ਜੀ
ਪਰ ਹੁਣ ਅਰਵਿੰਦ ਆਪਣੇ ਭਗਵੰਤ ਮਾਨ ਹੋਰੀ ਵੀ ਅੱਜ ਆਪਣੇ ਉੱਥੇ ਚਲ ਗਏ ਨੇ ਵਿਪਾਸਨਾ 'ਤੇ, ਅਤੇ ਚਾਰ ਦਿਨਾਂ ਦਾ ਉੱਥੇ ਉਹਨਾਂ ਦਾ ਪ੍ਰੋਗਰਾਮ ਹੋਊਗਾ ਧਿਆਨ ਯੋਗ ਦਾ।
ਜੀ ਜੀ ਜੀ
ਅਤੇ ਉੱਥੇ ਫਿਰ ਉਸ ਤੋਂ ਬਾਅਦ ਸ਼ਨੀਵਾਰ ਨੂੰ ਕਹਿੰਦੇ ਦਿੱਲੀ ਪਰਤਣਗੇ ਅਤੇ ਫਿਰ ਸੱਤ ਅੱਠ ਤਰੀਕ ਨੂੰ ਫੇਰ ਉਹਨਾਂ ਦੀ ਜਿਹੜੀ ਆ ਉਹਨਾਂ ਨੇ ਚੋਣਾਂ ਨੂੰ ਲੈ ਕੇ ਗੁਜਰਾਤ ਵੀ ਜਾਣਾ ਹੈਗਾ ਪ੍ਰਚਾਰ ਪ੍ਰਚੂਰ ਦੇ ਲਈ, ਗੱਲਬਾਤ ਜੋ ਜਿਸ ਢੰਗ ਨਾਲ ਸਮਝ 'ਚ ਆ ਰਹੀ ਹੈ।
ਜੀ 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 ਜੀ।
ਸੋ ਇਹ ਵਧੀਆ ਗੱਲ ਹੈ ਕਿ ਚਲੋ ਕੁਛ ਨਾ ਕੁਛ ਤੇ ਉਹਨਾਂ ਨੇ ਚੰਗਾ ਕਰਨ ਦੀ ਕੋਸ਼ਿਸ਼ ਕਰਦੇ ਪਏ ਹੈ, ਔਰ ਹੋ ਸਕਦਾ ਕਿ ਉਹ ਊਰਜਾ ਨਾਲ ਭਰ ਕੇ Punjab ਦੀ ਜਿਹੜੀ ਹੈ ਉਹ ਲੋਕਾਂ ਦੇ ਲਈ ਸੇਵਾ ਦੇ ਲਈ ਹੋਰ ਨਵੀਂ ਊਰਜਾ ਨਾਲ ਭਰ ਜਾਣ, ਤੇ ਹੋਰ ਕੀ ਚਾਹੀਦਾ ਹੈ।
ਜੀ ਜੀ ਸੇਵਾ ਕਰਨ। ਜੀ ਜੀ।
ਠੀਕ ਹੈ ਜੀ, ਜੇ ਇਸੇ ਤਰੀਕੇ ਨਾਲ ਸਾਡੇ ਲੀਡਰ ਮੈਡੀਟੇਸ਼ਨ ਦੇ ਰਾਹੀਂ ਅਗਰ ਜਨਤਾ ਦਾ ਭਲਾ ਕਰ ਸਕਣ ਤੇ ਉਹਦੇ ਵਰਗੀ ਰੀਸ ਕੋਈ ਨਹੀਂ ਹੈਗੀ ਭੁਪਿੰਦਰ ਜੀ।
ਜੀ ਹੂੰ ਤਾਂ ਬਿਲਕੁਲ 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 ਸਹੀ ਗੱਲ ਹੈ, ਬਿਲਕੁਲ।
ਜੀ
ਸੋ ਇਹ ਸਨ ਸਾਡੇ ਨਾਲ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ। ਇਹਨਾਂ ਨੇ ਦੱਸਿਆ ਜੋ ਵੀ ਸਿਆਸਤ ਵਿੱਚ ਚੱਲ ਰਹੇ ਮੁੱਦੇ ਨੇ, ਜੋ ਦੇਸ਼ ਦੇ ਵਿੱਚ ਚੱਲ ਰਹੇ ਆ ਤੇ Punjab ਦੇ ਨਾਲ ਸੰਬੰਧਿਤ ਮੁੱਦਾ ਦੱਸਿਆ। ਸੋ ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਦੇਸ਼ ਦੇ ਨਵੇਂ ਮੁੱਦਿਆਂ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ।